ਗੁਰੂ ਸਾਹਿਬ ਜੀ ਨੇ ਇਸ ਸਥਾਨ ਨੂੰ ਪ੍ਰਗਟ ਕਰਦਿਆਂ ਹੋਇਆਂ ਪਹਿਲਾਂ ਆਪਣੇ ਦੁਸ਼ਾਲੇ ਦੇ ਨਾਲ ਪੰਜ ਟੱਪ ਮਿੱਟੀ ਦੇ ਕੱਢੇ ਤੇ ਫਿਰ ਸੰਗਤਾਂ ਨੇ ਇਸ ਸਥਾਨ ਦੀ ਕਾਰ ਸੇਵਾ ਦੀ ਜੋ ਕਿਰਿਆ ਸੀ ਉਹ ਸ਼ੁਰੂ ਕਰ ਦਿੱਤੀ। ਇਹ ਉਹ ਸਥਾਨ ਹੈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੰਘਾਂ ਦਾ ਸਿੱਖੀ ਸਿਦਕ ਪਰਖਿਆ ਸੀ। ਇਸ ਪਵਿੱਤਰ ਸਥਾਨ ਤੇ ਹਰ ਐਤਵਾਰ ਤੇ ਮੱਸਿਆ ਵਾਲੇ ਦਿਨ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ ਜਿਹੜੀਆਂ ਵੀ ਗੁਰਸਿੱਖ ਸੰਗਤ। ਇਹ ਗੁਰਦੁਆਰਾ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੋਨੇ ਗੁਰੂ ਸਾਹਿਬਾਨਾਂ ਦੇ ਪਵਿੱਤਰ ਚਰਨ ਪਏ ਨੇ। ਤੇ ਉਸ ਸਮੇਂ ਇਸ ਇਲਾਕੇ ਵਿੱਚ ਬਹੁਤ ਅਕਾਲ ਪਿਆ ਹੋਇਆ ਸੀ ਤੇ ਮੀਂਹ ਵੀ ਨਹੀਂ ਪੈ ਰਿਹਾ ਸੀ ਤੇ ਸੰਗਤਾਂ ਗੁਰੂ ਸਾਹਿਬ ਜੀ ਅੱਗੇ ਫਰਿਆਦ ਕਰਦੀਆਂ ਨੇ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ Sabo ki Talwandi Damdama Sahib ਦੀ ਪਵਿੱਤਰ ਧਰਤੀ ਤੇ। ਇਹ ਉਹ ਪਵਿੱਤਰ ਧਰਤੀ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਤੇ ਇਸ ਪਵਿੱਤਰ ਧਰਤੀ ਉੱਪਰ Visakhi ਦਾ ਮੇਲਾ ਬਹੁਤ ਭਰਦਾ ਹੈ। ਤੇ ਆਓ ਸੰਗਤ ਜੀ, ਆਪਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਹਾਂ, ਨਾਲ ਦੀ ਨਾਲ ਤੁਹਾਨੂੰ ਇਸ ਸਥਾਨ ਦੇ ਲਾਗੇ ਬੰਨੇ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ ਉਹਨਾਂ ਦੇ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਵੀ ਪਾਵਾਂਗੇ ਕਿ ਇਸ ਸਥਾਨ ਤੇ Visakhi ਦਾ ਮੇਲਾ ਕਿਉਂ ਮਨਾਇਆ ਜਾਂਦਾ ਹੈ। ਤੇ ਆਓ ਸੰਗਤ ਜੀ, ਚੱਲਦੇ ਹਾਂ ਇਸ ਪਵਿੱਤਰ ਸਥਾਨ ਦੇ ਦਰਸ਼ਨਾਂ ਵਾਸਤੇ। ਸੰਗਤ ਜੀ, ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕੀਤੇ ਜੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦੇ ਤੇ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਦੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾ ਰਹੇ ਹਾਂ ਗੁਰਦੁਆਰਾ ਬਾਬਾ ਬੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ। ਇਹ ਉਹ ਸਥਾਨ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੱਖਾਂ ਦਾ ਸਿੱਖੀ ਸਿਦਕ ਪਰਖਿਆ ਸੀ। ਸੰਗਤ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਬੀਰ ਸਿੰਘ ਬਾਬਾ ਧੀਰ ਸਿੰਘ। ਇਹ ਉਹ ਸਥਾਨ ਹੈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੰਘਾਂ ਦਾ ਸਿੱਖੀ ਸਿਦਕ ਪਰਖਿਆ ਸੀ। ਜਦੋਂ ਲਾਹੌਰ ਦੇ ਭਾਈ ਉਦੈ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਰਾਈਫਲ ਭੇਟ ਕਰਦੇ ਨੇ, ਇੱਕ ਬੰਦੂਕ ਭੇਟ ਕਰਦੇ ਨੇ, ਤਾਂ ਗੁਰੂ ਗੋਬਿੰਦ ਸਿੰਘ ਜੀ ਭਾਈ ਡੱਲ ਜੀ ਨੂੰ ਕਹਿੰਦੇ ਨੇ ਕਿ ਤੁਹਾਡੀ ਫੌਜ ਵਿੱਚੋਂ ਕੋਈ ਸਿਪਾਹੀ ਆਵੇ, ਉਹ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ ਚਾਹੁੰਦੇ ਨੇ। ਪਰ ਭਾਈ ਡੱਲ ਸਿੰਘ ਜੀ ਦੀ ਫੌਜ ਦੇ ਵਿੱਚੋਂ ਕੋਈ ਵੀ ਸਿਪਾਹੀ ਨਹੀਂ ਆਉਂਦਾ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਨੂੰ ਆਵਾਜ਼ ਦਿੰਦੇ ਨੇ ਤੇ ਭਾਈ ਬੀਰ ਸਿੰਘ ਤੇ ਭਾਈ ਧੀਰ ਸਿੰਘ ਜੀ ਭੱਜ ਕੇ ਅੱਗੇ ਆ ਜਾਂਦੇ ਨੇ। ਇੱਥੋਂ ਤੱਕ ਕਿ ਉਹਨਾਂ ਨੇ ਸਿਰਫ ਅਜੇ ਅੱਧਾ ਦਸਤਾਰਾ ਬੰਨਿਆ ਹੁੰਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬੰਦੂਕ ਅੱਗੇ ਖੜੇ ਹੋ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਗੋਲੀ ਚਲਾਉਂਦੇ ਨੇ ਤੇ ਉਹ ਗੋਲੀ ਉਹਨਾਂ ਦੇ ਸਿਰ ਦੇ ਉੱਪਰੋਂ ਦੀ ਨਿਕਲ ਜਾਂਦੀ ਹੈ। ਇਸ ਤਰ੍ਹਾਂ ਬਾਬਾ ਬੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਨਿਡਰ ਖੜੇ ਰਹਿੰਦੇ ਨੇ, ਉਹ ਬਿਲਕੁਲ ਵੀ ਨਹੀਂ ਡੋਲਦੇ ਤੇ ਉਹ ਆਪਣੇ ਸਿੱਖੀ ਸਿਦਕ ਵਿੱਚ ਪਾਸ ਹੋ ਜਾਂਦੇ ਨੇ। ਭਾਈ ਡੱਲ ਸਿੰਘ ਜੀ ਇਹ ਸਾਰੀਆਂ ਚੀਜ਼ਾਂ ਖੜੇ ਦੇਖ ਰਹੇ ਹੁੰਦੇ ਨੇ। ਇਹ ਦੇਖ ਕੇ ਉਹ ਬੜੇ ਖੁਸ਼ ਹੁੰਦੇ ਨੇ ਤੇ ਉਹ ਆਪਣੇ ਪਰਿਵਾਰ ਸਮੇਤ ਤੇ ਆਪਣੀ ਫੌਜ ਸਮੇਤ ਖੰਡੇ ਬਾਟੇ ਦੀ ਪੋਹਲ ਛਕਦੇ ਨੇ ਤੇ ਗੁਰੂ ਕੇ ਸਿੰਘ ਸਜਦੇ ਨੇ। ਤੇ ਸੰਗਤ ਜੀ, ਗੁਰਦੁਆਰਾ ਬਾਬਾ ਬੀਰ ਸਿੰਘ ਬਾਬਾ ਧੀਰ ਸਿੰਘ ਉਹੀ ਅਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਦਾ ਸਿੱਖੀ ਸਿਦਕ ਪਰਖਿਆ ਸੀ। ਇਸ ਪਵਿੱਤਰ ਸਥਾਨ ਤੇ ਹਰ ਐਤਵਾਰ ਤੇ ਮੱਸਿਆ ਵਾਲੇ ਦਿਨ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ ਜਿਹੜੀਆਂ ਵੀ ਗੁਰਸਿੱਖ ਸੰਗਤਾਂ ਅੰਮ੍ਰਿਤ ਛਕਣਾ ਚਾਹੁੰਦੀਆਂ ਨੇ, ਗੁਰੂ ਕੇ ਸਿੰਘ ਸਜਣਾ ਚਾਹੁੰਦੀਆਂ ਨੇ, ਬਾਬਾ ਬੀਰ ਸਿੰਘ ਤੇ ਬਾਬਾ ਧੀਰ ਸਿੰਘ ਗੁਰਦੁਆਰਾ ਸਾਹਿਬ ਵਿੱਚ ਆ ਕੇ ਅੰਮ੍ਰਿਤ ਸੰਚਾਰ ਕਰ ਸਕਦੀਆਂ ਨੇ, ਗੁਰੂ ਕੇ ਸਿੰਘ ਸਜ ਸਕਦੀਆਂ ਨੇ।
ਤੇ ਆਓ ਸੰਗਤ ਜੀ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਨਾਲੇ ਦਰਸ਼ਨ ਦੀਦਾਰੇ ਕਰਦੇ ਹਾਂ, ਤੁਹਾਨੂੰ ਵੀ ਇਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ। ਸੰਗਤ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਸੀਂ ਇਸ ਬੋਰਡ ਤੋਂ ਵੀ ਪੜ੍ਹ ਸਕਦੇ ਹੋ। ਤੇ ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ।
Waheguru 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 Waheguru.
Gurdwara ਬਾਬਾ ਬੀਰ ਸਿੰਘ ਬਾਬਾ ਧੀਰ ਸਿੰਘ ਜੀ ਦੇ ਦਰਸ਼ਨਾਂ ਤੋਂ ਬਾਅਦ ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਤੇ ਦਸਵੀਂ। ਇਹ ਗੁਰਦੁਆਰਾ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੋਨੇ ਗੁਰੂ ਸਾਹਿਬਾਨਾਂ ਦੇ ਪਵਿੱਤਰ ਚਰਨ ਪਏ ਨੇ। ਤੇ ਇਸੇ ਅਸਥਾਨ ਤੇ ਹੀ ਇੱਕ ਪਵਿੱਤਰ ਸਰੋਵਰ ਦੀ ਸੇਵਾ ਜੋ ਕਿ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੋਨੇ ਗੁਰੂ ਸਾਹਿਬਾਨਾਂ ਵੱਲੋਂ ਕਰਾਈ ਗਈ ਸੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਮਾਲਵੇ ਦੇਸ਼ ਦੇ ਭਰਮਣ ਵਾਸਤੇ ਨਿਕਲਦੇ ਨੇ ਤੇ ਉਹ ਅਨੰਦਪੁਰ ਸਾਹਿਬ ਤੋਂ ਰਵਾਨਾ ਹੁੰਦੇ ਨੇ, ਤਾਂ ਉਸ ਸਮੇਂ ਉਹਨਾਂ ਦੇ ਨਾਲ ਮਾਤਾ ਨਾਨਕੀ ਜੀ, ਗੁਰੂ ਕਾ ਮਹਿਲ ਮਾਤਾ ਗੁਜਰੀ ਜੀ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ ਤੇ ਹੋਰ ਕਾਫੀ ਸਾਰੇ ਸਿੰਘ ਸਨ। ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਆਉਂਦੇ ਨੇ, ਹੋਰ ਵੱਖ-ਵੱਖ ਇਲਾਕਿਆਂ ਵਿੱਚ ਦੀ ਹੁੰਦੇ ਹੋਏ ਪਟਿਆਲਾ, Sabo ki Talwandi ਪਹੁੰਚਦੇ ਨੇ। ਜਦੋਂ Sabo ki Talwandi ਪਹੁੰਚਦੇ ਨੇ ਤੇ ਜਦੋਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਆਗਮਨ ਦਾ ਪਤਾ ਲੱਗਦਾ ਹੈ ਤੇ ਸੰਗਤਾਂ ਗੁਰੂ ਸਾਹਿਬ ਜੀ ਕੋਲੋਂ ਫਰਿਆਦ ਲੈ ਕੇ ਆਉਂਦੀਆਂ ਨੇ। ਉਸ ਸਮੇਂ ਇਸ ਇਲਾਕੇ ਵਿੱਚ ਬਹੁਤ ਅਕਾਲ ਪਿਆ ਹੋਇਆ ਸੀ ਤੇ ਮੀਂਹ ਵੀ ਨਹੀਂ ਪੈ ਰਿਹਾ ਸੀ ਤੇ ਸੰਗਤਾਂ ਗੁਰੂ ਸਾਹਿਬ ਜੀ ਅੱਗੇ ਫਰਿਆਦ ਕਰਦੀਆਂ ਨੇ ਕਿ ਗੁਰੂ ਸਾਹਿਬ ਜੀ, ਇਸ ਜਗ੍ਹਾ 'ਤੇ ਮੀਂਹ ਨਹੀਂ ਪੈ ਰਿਹਾ, ਕੋਈ ਆਪਣੀ ਕਿਰਪਾ ਕਰੋ। ਤਾਂ ਗੁਰੂ ਸਾਹਿਬ ਜੀ ਉਹਨਾਂ ਨੂੰ ਫਰਮਾਉਂਦੇ ਨੇ ਕਿ ਤੁਹਾਡੇ ਨਗਰ ਦੇ ਵਿੱਚ ਸਤਯੁਗ ਦਾ ਇੱਕ ਤੀਰਥ ਅਸਥਾਨ ਹੈ ਜਿੱਥੇ ਬੈਠ ਕੇ ਰਿਸ਼ੀ ਮਾਰਕੰਡਾ ਜੀ ਨੇ ਲੱਖਾਂ ਸਾਲ ਤਪੱਸਿਆ ਕੀਤੀ ਸੀ। ਤੁਸੀਂ ਇੱਥੇ ਇੱਕ ਸਰੋਵਰ ਦੀ ਕਾਰ ਸੇਵਾ ਕਰੋ, ਗੁਰੂ ਮਹਾਰਾਜ ਦੀ ਜ਼ਰੂਰ ਕਿਰਪਾ ਹੋਵੇਗੀ, ਮੀਂਹ ਜ਼ਰੂਰ ਪਵੇਗਾ। ਗੁਰੂ ਸਾਹਿਬ ਜੀ ਨੇ ਇਸ ਸਥਾਨ ਨੂੰ ਪ੍ਰਗਟ ਕਰਦਿਆਂ ਹੋਇਆਂ ਪਹਿਲਾਂ ਆਪਣੇ ਦੁਸ਼ਾਲੇ ਦੇ ਨਾਲ ਪੰਜ ਟੱਪ ਮਿੱਟੀ ਦੇ ਕੱਢੇ ਤੇ ਫਿਰ ਸੰਗਤਾਂ ਨੇ ਇਸ ਸਥਾਨ ਦੀ ਕਾਰ ਸੇਵਾ ਦੀ ਜੋ ਕਿਰਿਆ ਸੀ ਉਹ ਸ਼ੁਰੂ ਕਰ ਦਿੱਤੀ। ਤੇ ਗੁਰੂ ਸਾਹਿਬ ਜੀ ਇੱਕ ਬੇਰੀ ਦੇ ਦਰਖਤ ਦਰਖਤ ਹੇਠ ਬਿਰਾਜਮਾਨ ਹੋ ਕੇ ਇਸ ਸਥਾਨ ਦੀ ਕਾਰ ਸੇਵਾ ਕਰਵਾਈ। ਸੰਗਤਾਂ ਨੇ ਥੋੜ੍ਹੇ ਕੁ ਸਮੇਂ ਦੇ ਵਿੱਚ ਹੀ ਇਸ ਸਥਾਨ ਦੀ ਕਾਰ ਸੇਵਾ ਨੂੰ ਪੂਰਾ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਇਸ ਸਥਾਨ 'ਤੇ ਬੇਅੰਤ ਬਖਸ਼ਿਸ਼ਾਂ ਕੀਤੀਆਂ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਪਟਨਾ ਸਾਹਿਬ ਚਲੇ ਗਏ, ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ। ਉਸ ਤੋਂ ਉਪਰੰਤ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਕਤਸਰ ਦੀਆਂ ਜੰਗਾਂ ਤੋਂ ਵਿਹਲੇ ਹੋ ਕੇ ਇਸ ਸਥਾਨ 'ਤੇ ਪੁੱਜਦੇ ਨੇ। ਉਸ ਸਮੇਂ ਵੀ ਇਸ ਸਥਾਨ 'ਤੇ ਅਕਾਲ ਪਿਆ ਹੋਇਆ ਸੀ। ਸੰਗਤਾਂ ਫਿਰ ਗੁਰੂ ਸਾਹਿਬ ਜੀ ਕੋਲੋਂ ਫਰਿਆਦ ਲੈ ਕੇ ਆਉਂਦੀਆਂ ਨੇ ਤੇ ਮੀਂਹ ਦੀ ਮੰਗ ਕਰਦੀਆਂ ਨੇ, ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਨੇ ਕਿ ਸਾਡੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਸਥਾਨ 'ਤੇ ਇੱਕ ਸਰੋਵਰ ਦੀ ਬਖਸ਼ਿਸ਼ ਕੀਤੀ ਸੀ, ਉਸ ਸਰੋਵਰ ਦੀ ਤੁਸੀਂ ਸਾਂਭ ਸੰਭਾਲ ਨਹੀਂ ਕੀਤੀ। ਤਾਂ ਭਾਈ ਡੱਲ ਜੀ ਦੇ ਵਾਰ-ਵਾਰ ਕਹਿਣ 'ਤੇ ਗੁਰੂ ਸਾਹਿਬ ਜੀ ਇਸ ਸਰੋਵਰ ਦੀ ਕਾਰ ਸੇਵਾ ਕਰਵਾਉਣ ਵਾਸਤੇ ਤਿਆਰ ਹੋ ਗਏ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਢਾਲੇ ਦੇ ਨਾਲ ਪੰਜ ਟੱਪ ਮਿੱਟੀ ਦੇ ਕੱਢ ਕੇ ਇਸ ਸਰੋਵਰ ਦੀ ਕਾਰ ਸੇਵਾ ਨੂੰ ਆਰੰਭ ਕਰਵਾਇਆ ਤੇ ਫਿਰ ਇੱਕ ਬੇਰੀ ਦੇ ਦਰਖਤ ਹੇਠ ਬੈਠ ਕੇ ਉਹਨਾਂ ਨੇ ਸੰਗਤਾਂ ਕੋਲੋਂ ਇਸ ਸਰੋਵਰ ਦੀ ਕਾਰ ਸੇਵਾ ਕਰਵਾਈ। ਉਸ ਤੋਂ ਬਾਅਦ ਬਹੁਤ ਜ਼ੋਰਦਾਰ ਮੀਂਹ ਪਿਆ ਤੇ ਗੁਰੂ ਸਾਹਿਬ ਜੀ ਨੇ ਇਸ ਸਰੋਵਰ ਨੂੰ ਗੁਰੂਸਰ ਸਰੋਵਰ ਦਾ ਵਰ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਉਸ ਤੋਂ ਬਾਅਦ ਅੰਮ੍ਰਿਤ ਸੰਚਾਰ ਕਰਵਾਇਆ ਤੇ ਅੰਮ੍ਰਿਤ ਦੇ ਕੜਾਹੇ ਭਰ ਕੇ ਇਸ ਸਰੋਵਰ ਵਿੱਚ ਪਾਏ। ਗੁਰੂ ਸਾਹਿਬ ਜੀ ਨੇ ਇਹ ਵੀ ਕਿਹਾ ਕਿ ਜੋ ਵੀ ਮਾਈ ਭਾਈ ਸੱਚੇ ਮਨ ਨਾਲ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, ਪੰਜ ਚੂਲੇ ਇਸ ਸਰੋਵਰ ਦੇ ਜਲ ਦੇ ਛਕੇਗਾ, ਉਸ ਨੂੰ ਸਿੱਖੀ ਦੀ ਪ੍ਰਾਪਤੀ ਹੋਏਗੀ। ਤੇ ਇਹ ਉਹੀ ਸਥਾਨ ਹੈ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੈਠ ਕੇ ਗੁਰੂਸਰ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ। ਸਾਹਮਣੇ ਤੁਸੀਂ ਜਿਸ ਬੇੜੀ ਦੇ ਮੁੱਢ ਦੇ ਦਰਸ਼ਨ ਕਰ ਰਹੇ ਹੋ, ਇਹ ਉਹੀ ਬੇੜੀ ਦਾ ਮੁੱਢ ਹੈ ਜਿਸ ਦੇ ਹੇਠਾਂ ਬੈਠ ਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਤੇ ਆਪਾਂ ਦਮਦਮਾ ਸਾਹਿਬ ਦੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਨੇ ਤੇ ਹੁਣ Visakhi ਦਾ ਮੇਲਾ ਇੱਥੇ ਬਹੁਤ ਭਰਦਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਮਾਰਕੀਟ ਦੇ ਵਿੱਚ, Visakhi ਦੇ ਮੇਲੇ ਦੀਆਂ ਰੌਣਕਾਂ ਦੇਖਦੇ ਹਾਂ ਤੇ ਰੌਣਕਾਂ ਦੇਖਣ ਤੋਂ ਬਾਅਦ ਫਿਰ ਆਪਾਂ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ। ਤੇ ਜਿਵੇਂ ਕਿ ਤੁਸੀਂ ਦੇਖਦੇ ਹੋ, ਨੌ ਦਸ ਵੱਜ ਚੁੱਕੇ ਨੇ ਤੇ ਸੰਗਤਾਂ ਦਾ ਇਕੱਠ, ਸੰਗਤਾਂ ਦਾ ਠਾਠਾ ਮਾਰਦਾ ਹੋਇਆ ਹਜੂਮ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਦੇਖਣ ਨੂੰ ਤੁਹਾਨੂੰ ਮਿਲ ਸਕਦਾ। ਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ Visakhi ਦਾ ਮੇਲਾ ਮਨਾਉਣ ਵਾਸਤੇ ਇਸ ਸਥਾਨ ਤੇ ਪੁੱਜੀਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਮਾਰਕੀਟ ਦੇ ਵਿੱਚ। ਸੰਗਤਾਂ ਦਾ ਠਾਠਾ ਮਾਰਦਾ ਹੋਇਆ ਹਜੂਮ ਤੁਸੀਂ ਦਮਦਮਾ ਸਾਹਿਬ ਦੀ ਧਰਤੀ ਉੱਪਰ ਦੇਖ ਸਕਦੇ ਹੋ। ਮਾਰਨਿੰਗ ਜਦੋਂ ਮੈਂ ਛੇ ਕੁ ਵਜੇ ਆਇਆ ਸੀ, ਉਦੋਂ ਇੰਨੀ ਸੰਗਤ ਹੈ ਨਹੀਂ ਸੀ, ਪਰ ਜਿਉਂ-ਜਿਉਂ ਹੁਣ ਸਵੇਰ ਨੌ ਦਸ ਵੱਜ ਚੱਲੇ ਨੇ ਤੇ ਵੱਧ ਤੋਂ ਵੱਧ ਸੰਗਤਾਂ ਇਸ ਪਵਿੱਤਰ ਸਥਾਨ ਤੇ ਪਹੁੰਚ ਰਹੀਆਂ ਨੇ, ਗੁਰੂ ਕੀ ਨਗਰੀ ਦੇ ਵਿੱਚ ਪਹੁੰਚ ਰਹੀਆਂ ਨੇ। ਤੇ ਬਿਲਕੁਲ ਦਿਉੜੀ ਦੇ ਅੰਦਰਲੀ ਸਾਈਡ ਦੋਨੋਂ ਸਾਈਡ ਦੁਕਾਨਾਂ ਲੱਗੀਆਂ ਹੋਈਆਂ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੁਛ ਵੀ ਚੀਜ਼ ਖਰੀਦਣੀ ਹੈ ਤੇ ਯਾਦਗਾਰ Visakhi ਦੇ ਮੇਲੇ ਦੀ ਲੈ ਕੇ ਜਾਣੀ ਹੈ ਤਾਂ ਇਹਨਾਂ ਦੁਕਾਨਾਂ ਤੋਂ ਲਿਜਾ ਸਕਦੇ ਹੋ। ਤੇ ਹੁਣ ਵੀ ਸੰਗਤਾਂ ਲਗਾਤਾਰ ਇਸ ਸਥਾਨ ਤੇ ਪਹੁੰਚ ਰਹੀਆਂ ਨੇ। ਤੇ ਫਿਲਹਾਲ ਆਪਾਂ ਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਲਏ ਸੀ, ਹੁਣ ਆਪਾਂ ਪਾ ਰਹੇ ਹਾਂ ਵਾਪਸੀ ਚਾਲੇ ਘਰਾਂ ਨੂੰ। ਤੇ ਦਿਉੜੀ ਦੇ ਬਾਹਰਲੀ ਸਾਈਡ ਝੰਡੋਲ ਵੀ ਲੱਗੇ ਹੋਏ ਨੇ, ਜੇ ਕੋਈ ਝੰਡੋਲ ਤੇ ਹੂਟੇ ਲੈਣ ਦਾ ਇੱਛੁਕ ਹੈ ਤੇ ਉਹ ਵੀ ਲੈ ਸਕਦੇ। ਤੇ ਆਪਾਂ ਤੁਹਾਨੂੰ ਉਹ ਵੀ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਵੱਖ-ਵੱਖ ਤਰ੍ਹਾਂ ਦੇ ਝੂਲੇ ਤੇ ਝੰਡੋਲ ਲੱਗੇ ਹੋਏ ਨੇ। ਤੇ ਵੈਸੇ ਰਾਤ ਨੂੰ ਬੜਾ ਮਜ਼ਾ ਆਉਂਦਾ ਉੱਥੇ, ਫਿਲਹਾਲ ਸ਼ਾਇਦ ਹੁਣ ਦਿਨ ਤਾਂ ਰੌਣਕ ਉੱਥੇ ਘੱਟ ਹੋਵੇ, ਤੇ ਤੁਹਾਨੂੰ ਉਹ ਵੀ ਜਗ੍ਹਾ ਦਿਖਾਉਂਦੇ ਹਾਂ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਦਰਸ਼ਨੀ ਦਿਓੜੀ ਬਿਲਕੁਲ ਨਵੀਂ ਬਣੀ ਹੈ ਤੇ ਦਰਸ਼ਨੀ ਦਿਓੜੀ ਦੇ ਸੜਕਾਂ ਦੇ ਸੁੰਦਰੀਕਰਨ ਦਾ ਕੰਮ ਫਿਲਹਾਲ ਚੱਲਦਾ ਪਿਆ ਹੈ। ਬਿਲਕੁਲ ਦਰਸ਼ਨੀ ਡਿਉਢੀ ਕ੍ਰੋਸ ਕਰਕੇ ਬਾਹਰਲੀ ਸਾਈਡ ਚੜਾਉਣ ਲੱਗੇ ਹੋਏ ਨੇ। ਜੇ ਕੋਈ ਮੇਰਾ ਵੀਰ ਭੈਣ ਚੰਡੋਲ ਦਾ ਇੱਛੁਕ ਹੈ, ਚੰਡੋਲ ਦੇ ਝੂਟੇ ਲੈਣ ਦਾ ਇੱਛੁਕ ਹੈ, ਤਾਂ ਇੱਥੇ ਉਹ ਚੰਡੋਲ ਦੇ ਝੂਟੇ ਲੈ ਸਕਦੇ ਨੇ। ਪਰ ਰਾਈਟ ਨਾਓ ਹੁਣ ਤਾਂ ਸ਼ਾਇਦ ਇੱਥੇ ਰਸ਼ ਹੈ ਨਹੀਂ। ਰਾਤ ਦੇ ਸਮੇਂ ਇੱਥੇ ਪੂਰੀ ਰੌਣਕ ਲੱਗੀ ਹੁੰਦੀ ਹੈ। ਰਾਤੀ ਅਸੀਂ ਆਏ ਸੀ, ਪੂਰੀ ਰੌਣਕ ਸੀਗੀ। ਤੇ ਫਿਲਹਾਲ ਤੁਸੀਂ Visakhi ਦੇ ਮੇਲੇ ਦੀਆਂ ਵੀ ਰੌਣਕਾਂ ਦੇਖ ਸਕਦੇ ਹੋ। ਹੁਣ ਅਸੀਂ ਵੀ ਘਰਾਂ ਨੂੰ ਵਾਪਸੀ ਕਰ ਰਹੇ ਹਾਂ ਤੇ ਅੱਜ ਦੀ ਵਲੌਗ ਦੀ ਸਮਾਪਤੀ ਕਰਦੇ ਹਾਂ ਇੱਥੇ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਨਵੀਂ ਜਗ੍ਹਾ ਤੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡੀਆਂ ਸਾਰੀਆਂ ਵੀਡੀਓ ਫੈਮਿਲੀ ਵਿੱਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ ਨੇ, ਇੱਕ ਇਨਫੋਰਮੇਟਿਵ ਵੀਡੀਓ ਹੁੰਦੀਆਂ ਨੇ ਤੇ ਸਿੱਖ ਇਤਿਹਾਸ ਨੂੰ ਜਾਂ ਆਪਣੇ ਸਿੱਖ ਕਲਚਰ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਸੰਗਤਾਂ ਘਰ ਬੈਠੇ ਹੀ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।